ਬੜਾ ਸੁਰੀਲਾ ਹੈ ਤੇ ਮੇਰੀਆਂ ਬਹੁਤ ਸਾਰੀਆਂ ਦੁਆਵਾਂ ਇਸ ਬੱਚੇ ਨਾਲ। ਇੱਕ ਵਾਰੀ ਤੁਸੀਂ ਵੀ ਆਪਣਾ ਆਸ਼ੀਰਵਾਦ ਦੇ ਦਿਓ ਤਾੜੀ ਵਜਾ ਕੇ। ਇਹ ਜਿਹੜਾ ਭਜਨ ਮੈਂ ਗਾਉਣ ਲੱਗਿਆ, ਮੈਨੂੰ ਐ ਦੱਸੋ, ਧੀ ਕਿਹਦੇ ਕਿਹਦੇ ਘਰ ਹੋਈ ਹੈ? ਉਹ ਹੱਥ ਉੱਪਰ ਕਰੋ ਜ਼ਰਾ। ਥੱਲੇ ਆ ਜਾ ਫਿਰ, ਸਟੇਜ ਤੇ ਥੋੜੀ ਹੋਣੀ। ਜਿਹਦੇ ਘਰ ਧੀ ਆ ਨਾ, ਉਹਦੀ ਜ਼ੁਬਾਨ 'ਚ ਵੈਸੇ ਹੀ ਅਦਬ ਆ ਗਿਆ ਹੋਣਾ। ਇੱਕ ਤਾੜੀ ਵਜਾਓ ਧੀਆਂ ਲਈ। ਪਰ ਅਜੇ ਬਹੁਤ ਇਹੋ ਜਿਹੇ, ਉਹਦੇ ਮਾਈਕ ਦੇ, ਜਵਾਕ ਕੋਲ ਮਾਈਕ ਲਾ। ਬਹੁਤ ਇਹੋ ਜਿਹੇ ਇਲਾਕੇ ਨੇ ਜਿੱਥੇ ਅਜੇ ਵੀ ਧੀਆਂ ਦਾ ਜੰਮਣਾ ਬੜਾ ਅਲੱਗ ਤਰੀਕੇ ਨਾਲ ਮੰਨਿਆ ਜਾਂਦਾ। ਅੱਛਾ, ਫਲਾਣੇ ਦੇ ਘਰ ਧੀ ਹੋ ਗਈ, ਬੜੀ ਮਾੜੀ ਗੱਲ ਹੈ। ਇਹ ਸੋਚ ਨਹੀਂ ਹੋਣੀ ਚਾਹੀਦੀ। ਜੇ ਪੁੱਤ ਪਿਆਰਾ ਹੈ ਤਾਂ ਧੀ ਵੀ ਪਿਆਰੀ ਹੋਣੀ ਚਾਹੀਦੀ ਹੈ। ਇੱਕ ਤਾੜੀ ਮੇਰੀ ਧੀ ਲਈ ਵਜਾ ਦਿਓ। ਧੀ ਦਾ ਆਉਣਾ ਘਰ ਦੇ ਵਿੱਚ ਸਮਝ ਲਓ ਰੱਬ ਦੀ ਨਿਆਮਤ ਆ ਗਈ। ਜਿਨ੍ਹਾਂ ਦੇ ਘਰ ਹੋਈਆਂ, ਉਹਨਾਂ ਨੂੰ ਪੁੱਛ ਕੇ ਦੇਖੋ, ਕੁਝ ਕਹਿਣ ਦੀ ਲੋੜ ਨਹੀਂ, ਉਹਨਾਂ ਦੇ ਚਿਹਰੇ ਦੱਸਦੇ ਹੋਣਗੇ। ਹਾਂਜੀ, ਤਾੜੀ ਖੁੱਲ੍ਹ ਕੇ ਵਜਾ ਦਿਓ ਧੀਆਂ ਲਈ। ਸਹੀ ਹੈ? ਕरें ਸ਼ੁਰੂ? ਹਾਂ, ਰਾ, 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 ਰਾ। ਦਾ, ਰਾ, ਰਾ, ਰਾ। ਇਹ ਸੁਰੀਲਾ ਬੰਦਾ ਹੈ। ਦਾ, ਰਾ, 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 ਰਾ। ਦਾ, ਰਾ, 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 ਰਾ। ਤੁਹਾਡੇ ਨਾਲ ਕੌਣ ਹੈ? ਤੁਹਾਡੇ ਦੋਸਤ ਹੈ, ਚਾਚਾ ਜੀ ਹੈ, ਫਾਦਰ ਸਾਹਿਬ? ਫਾਦਰ ਸਾਹਿਬ, ਚਾਚਾ ਜੀ। ਜੱਫੀ ਪਾ ਯਾਰ। ਹਾਂ, ਜ਼ਿੰਦਗੀ 'ਚ ਮੈਂ ਇੱਕ ਚੀਜ਼ ਤੁਹਾਨੂੰ ਬੇਨਤੀ ਪਾਉਂਗਾ, ਇੱਥੇ ਜਿੰਨੇ ਵੀ ਤੁਸੀਂ ਪਿਆਰ ਕਰਨ ਵਾਲੇ ਖੜੇ ਹੋ, ਇਹ ਕੌਣ ਬੋਲੀ ਜਾਂਦਾ ਵਿੱਚ? ਓਕੇ, ਛੱਡ ਦੇ। ਗੱਲ ਸੁਣ ਕੇ ਜ਼ਰਾ, ਜ਼ਿੰਦਗੀ ਦੇ ਵਿੱਚ ਜਿੰਨੇ ਮਰਜ਼ੀ ਮਾਯੂਸ ਹੋ ਜਾਓ, ਜਿੰਨੇ ਮਰਜ਼ੀ ਪਰੇਸ਼ਾਨ ਹੋ ਜਾਓ, ਕੋਈ ਚੰਗਾ ਸੁਰੀਲਾ ਗਾਣਾ ਸੁਣ ਲਿਓ, ਮੈਂ ਵਾਅਦਾ ਕਰਦਾ ਤੁਹਾਡੇ ਚਿਹਰੇ ਤੇ ਸਮਾਈਲ ਆ ਜਾਊਗੀ। ਸੁਰ ਦੇ ਵਿੱਚ ਇੰਨੀ ਪਾਵਰ ਹੈ। ਇਹ ਸੁਰ ਮਾਂ ਸਰਸਵਤੀ ਦਾ ਬਖਸ਼ਿਆ ਹੋਇਆ। ਇੱਕ ਵਾਰੀ ਤਾੜੀ ਹੋਣੀ ਚਾਹੀਦੀ ਹੈ ਮਾਂ ਸਰਸਵਤੀ ਦੀ। ਪੁੱਤ, ਤੂੰ ਇੱਥੇ ਆ ਕੇ, ਬਾਬਾ ਜੀ ਅੱਗੇ ਕਰੋ ਮਾਈਕ।
ਬਣਦਾ ਨਾ ਮਿਲੇ ਸਤਿਕਾਰ ਮਾਂ ਤੇਰੀਆਂ ਕੰਜਕਾਂ ਨੂੰ, ਲੋਕੀ ਕੁੱਖ ਵਿੱਚ ਦਿੰਦੇ ਮਾਰ ਮਾਂ ਤੇਰੀਆਂ ਕੰਜਕਾਂ ਨੂੰ। ਹਾਂ, ਕਿਆ ਬਾਤ ਹੈ। ਮਾਂ ਤੇਰੀਆਂ ਕੰਜਕਾਂ ਨੂੰ, ਮਾਂ ਤੇਰੀਆਂ ਕੰਜਕਾਂ ਨੂੰ, ਮਾਂ ਤੇਰੀਆਂ
ਤੇਰੀਆਂ ਕੰਜਕਾਂ ਨੂੰ।
ਬਣਦਾ ਨਾ ਮਿਲੇ ਸਤਿਕਾਰ ਮਾਂ ਤੇਰੀਆਂ ਕੰਜਕਾਂ ਨੂੰ, ਬਣਦਾ ਨਾ
ਮਿਲੇ ਸਤਿਕਾਰ ਤੇਰੀਆਂ ਕੰਜਕਾਂ ਨੂੰ।
ਕਿਉਂ ਕੁੱਖ ਵਿੱਚ ਦਿੰਦੇ ਮਾਰ ਮਾਂ ਤੇਰੀਆਂ ਕੰਜਕਾਂ ਨੂੰ, ਕਿਉਂ ਕੁੱਖ ਵਿੱਚ ਦਿੰਦੇ ਮਾਰ ਮਾਂ ਤੇਰੀਆਂ ਕੰਜਕਾਂ ਨੂੰ। ਆ ਮਾਈਕ ਖੋਲ, ਮੇਨ ਮਾਈਕ। ਕਿਆ ਬਾਤ। ਕਈ ਤਾਂ ਕਹਿੰਦੇ ਸੀ ਵੀ ਅਨਪੜ੍ਹ ਬੰਦੇ ਸ਼ਾਇਦ ਵਿਤਕਰੇ ਕਰਦੇ ਨੇ, ਪਰ ਮੈਨੂੰ ਲੱਗਦਾ ਪੜ੍ਹੇ ਲਿਖੇ ਜ਼ਿਆਦਾ ਕਰਦੇ ਨੇ। ਜੱਗ ਜਨਨੀ ਵੀ ਕਹਿੰਦੇ ਜਨਮ ਦੇਣ ਤੋਂ ਡਰਦੇ ਨੇ, ਜੱਗ ਜਨਨੀ ਵੀ
ਜਨਮ ਦੇਣ ਤੋਂ ਡਰਦੇ ਨੇ।
ਪੜ੍ਹੇ ਲਿਖੇ ਵੀ ਧੀ ਦੇ ਨਾਲ ਵਿਤਕਰੇ ਕਰਦੇ ਨੇ, ਪੜ੍ਹੇ ਲਿਖੇ ਵੀ
ਧੀ ਦੇ ਨਾਲ ਵਿਤਕਰੇ ਕਰਦੇ ਨੇ।
ਜੱਗ ਜਨਨੀ ਵੀ ਕਹਿੰਦੇ ਜਨਮ ਦੇਣ ਤੋਂ ਡਰਦੇ ਨੇ, ਪੜ੍ਹੇ ਲਿਖੇ ਵੀ ਧੀ ਦੇ ਨਾਲ ਵਿਤਕਰੇ ਕਰਦੇ ਨੇ। ਓ ਪੜ੍ਹੇ ਲਿਖੇ ਵੀ
ਧੀ ਦੇ ਨਾਲ ਵਿਤਕਰੇ ਕਰਦੇ ਨੇ।
ਮਿਲਦੇ ਨੇ ਦੁੱਖ ਹਜ਼ਾਰ ਮਾਂ ਤੇਰੀਆਂ ਕੰਜਕਾਂ ਨੂੰ, ਮਿਲਦੇ ਨੇ
ਦੁੱਖ ਹਜ਼ਾਰ ਮਾਂ ਤੇਰੀਆਂ ਕੰਜਕਾਂ ਨੂੰ।
ਕਿਉਂ ਕੁੱਖ ਵਿੱਚ ਦਿੰਦੇ ਮਾਰ ਮਾਂ ਤੇਰੀਆਂ ਕੰਜਕਾਂ ਨੂੰ, ਕਿਉਂ ਕੁੱਖ ਵਿੱਚ ਦਿੰਦੇ ਮਾਰ ਮਾਂ ਤੇਰੀਆਂ ਕੰਜਕਾਂ ਨੂੰ, ਮਾਂ ਤੇਰੀਆਂ ਕੰਜਕਾਂ ਨੂੰ, ਤੇਰੀਆਂ ਕੰਜਕਾਂ ਨੂੰ।
ਮਾਂ ਤੇਰੀਆਂ ਕੰਜਕਾਂ ਨੂੰ। ਤਾੜੀ ਨਾਲ ਵਜਾਓ ਮੁੰਡੇ ਦੇ, ਤਾੜੀ ਖੁੱਲ ਕੇ ਜ਼ਰਾ। ਮਾਂ ਪਿਓ ਲਈ ਸੁੱਖ ਦੁੱਖ ਵਿੱਚ ਅਰਦਾਸਾਂ ਕਰਦੀਆਂ ਨੇ।
ਪਿਓ ਲਈ ਸੁੱਖ ਦੁੱਖ ਵਿੱਚ ਅਰਦਾਸਾਂ ਕਰਦੀਆਂ ਨੇ।
ਔਖੇ ਵੇਲੇ ਪੁੱਤਰਾਂ ਦੀ ਥਾਂ ਧੀਆਂ ਖੜਦੀਆਂ ਨੇ। ਔਖੇ ਵੇਲੇ
ਪੁੱਤਰਾਂ ਦੀ ਥਾਂ ਧੀਆਂ ਖੜਦੀਆਂ ਨੇ।
ਮਿਲਦੇ ਨੇ, ਉਹ ਮਿਲਦੇ ਨੇ, ਮਿਲਦੇ ਨੇ, ਉਹ ਮਿਲਦੇ ਨੇ, ਮਿਲਦੇ ਨੇ ਦੁੱਖ ਹਜ਼ਾਰ ਮਾਂ ਤੇਰੀਆਂ ਕੰਜਕਾਂ ਨੂੰ। ਮਿਲਦੇ ਨੇ
ਦੁੱਖ ਹਜ਼ਾਰ ਤੇਰੀਆਂ ਕੰਜਕਾਂ ਨੂੰ।
ਆਹਾ, ਜਿੰਦਾ ਰਹਿ, ਜਿੰਦਾ ਰਹਿ।